ਪਿਛਲੇ ਦਿਨੀ RSS ਦੇ ਜਨਰਲ ਸਕੱਤਰ ਦੱਤਾ ਹੋਸਬੋਲੇ ਦਾ ਇੱਕ ਬਿਆਨ ਆਉਂਦਾ, ਜਿਹਦੇ ਵਿੱਚ ਉਹ ਕਹਿੰਦਾ ਏ ਕਿ ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਦੇ ਵਿੱਚ ਦੋ ਸ਼ਬਦ ਦਰਜ ਆ, ਸਮਾਜਵਾਦ ਤੇ ਧਰਮ ਨਿਰਪੱਖਤਾ। ਇਹ ਦੋਨੇ ਸ਼ਬਦ 1976 ਦੇ 42ਵੀਂ ਸੋਧ ਦੇ ਦੌਰਾਨ ਇਹ ਦੋਨੇ ਸ਼ਬਦ ਆ ਜਿਹੜੇ ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਦੇ ਵਿੱਚ ਐਡ ਕੀਤੇ ਗਏ ਸੀ। ਇਸ ਕਰਕੇ ਇਹ ਦੋਨੇ ਸ਼ਬਦ ਡਾਕਟਰ ਭੀਮ ਰਾਓ ਅੰਬੇਦਕਰ ਜੀ ਹੋਰਾਂ ਵੱਲੋਂ ਐਡ ਨਹੀਂ ਕੀਤੇ ਗਏ। ਇਸ ਕਰਕੇ ਇਹਨਾਂ ਦੋਨਾਂ ਸ਼ਬਦਾਂ ਦਾ ਰਿਵਿਊ ਕਰਨਾ ਚਾਹੀਦਾ। ਉਸ ਤੋਂ ਬਾਅਦ BJP ਦਾ ਇੱਕ ਨੇਤਾ ਏ, ਕੇਂਦਰੀ ਮੰਤਰੀ Shivraj Singh Chouhan, ਉਹਦਾ ਵੀ ਇੱਕ ਬਿਆਨ ਆਉਂਦਾ, ਜਿਹਦੇ ਵਿੱਚ ਉਹ ਕਹਿੰਦਾ ਏ ਕਿ ਇਹ ਦੋਨੇ ਸ਼ਬਦ ਸਾਡੇ ਸੰਸਕ੍ਰਿਤੀ ਦਾ ਮੂਲ ਨਹੀਂ ਹੈਗੇ, ਇਸ ਕਰਕੇ ਇਹਨਾਂ ਦੋਨਾਂ ਸ਼ਬਦਾਂ ਨੂੰ ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਦੇ ਵਿੱਚੋਂ ਹਟਾ ਦੇਣਾ ਚਾਹੀਦਾ। ਇਹਨਾਂ ਦੋਨਾਂ ਬਿਆਨਾਂ ਨੂੰ ਲੈ ਕੇ ਵੱਖੋ ਵੱਖਰੀਆਂ ਪਾਰਟੀਆਂ ਦੇ ਆਗੂਆਂ ਨੇ, ਨੇਤਾਵਾਂ ਨੇ ਆਪੋ ਆਪਣੇ ਪ੍ਰਤੀਕਰਮ ਦਿੱਤੇ, ਜਿਹਦੇ ਤੇ Rahul Gandhi ਨੇ ਕਿਹਾ ਕਿ BJP ਆ ਜਿਹੜੀ, BJP ਨੂੰ ਭਾਰਤੀ ਸੰਵਿਧਾਨ ਰੜਕਦਾ ਹੈਗਾ, ਜਿਹਦੇ ਕਰਕੇ ਉਹ ਇੱਥੇ ਮੰਨੂ ਸਮ੍ਰਿਤੀ ਆ ਲੈ ਕੇ ਆਉਣਾ ਚਾਹੁੰਦੇ ਆ। ਕਰਨਾਟਕ ਦੇ ਸੀਐਮ ਸਿੱਧਾਰਮਈਆ ਦਾ ਕਹਿਣਾ ਹੈਗਾ ਕਿ ਜਿਹੜਾ ਇਹ ਦੋਨੇ ਸ਼ਬਦ ਹੈਗੇ ਆ, ਇਹ ਭਾਰਤੀ ਸੰਵਿਧਾਨ ਦੀ ਆਤਮਾ ਹੈ। ਜੇਕਰ ਇਹਨਾਂ ਦੋਨਾਂ ਸ਼ਬਦਾਂ ਨੂੰ ਸੰਵਿਧਾਨ ਦੇ ਵਿੱਚੋਂ, ਪ੍ਰਸਤਾਵਨਾ ਦੇ ਵਿੱਚੋਂ ਹਟਾ ਦਿੱਤਾ ਜਾਵੇ ਤਾਂ ਭਾਰਤ ਦੀ ਆਤਮਾ ਹੈ ਜਿਹੜਾ, ਭਾਰਤੀ ਸੰਵਿਧਾਨ ਦੀ ਆਤਮਾ, ਉਹ ਕਮਜ਼ੋਰ ਹੋ ਜਾਊਗੀ। ਇਸ ਕਰਕੇ ਇਹਨਾਂ ਦੋਨਾਂ ਸ਼ਬਦਾਂ ਨੂੰ ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਦੇ ਵਿੱਚੋਂ ਹਟਾਉਣ ਵਾਲੀ ਗੱਲ ਆ ਜਿਹੜੀ, ਉਹ ਅਸਵੀਕਾਰ ਆ। ਹੋਰ ਵੀ ਵੱਖੋ ਵੱਖਰੀਆਂ ਪਾਰਟੀਆਂ ਦੇ ਆਗੂਆਂ ਨੇ ਇਹਦੇ ਤੇ ਆਪੋ ਆਪਣੇ ਬਿਆਨ ਦਿੱਤੇ, ਪ੍ਰਤੀਕਰਮ ਆ ਜਿਹੜੇ ਉਹ ਦਿੱਤੇ। ਇੱਥੇ ਦੱਸ ਦਈਏ ਕਿ 1975 ਦੇ ਵਿੱਚ ਪੂਰੇ ਭਾਰਤ ਭਰ ਦੇ ਵਿੱਚ ਜੂਨ ਮਹੀਨੇ ਦੇ ਵਿੱਚ ਐਮਰਜੈਂਸੀ ਲੱਗੀ ਸੀ। ਉਸ ਤੋਂ ਬਾਅਦ 1976 ਦੇ ਵਿੱਚ ਇਹ ਦੋਨੇ ਸ਼ਬਦ ਆ ਜਿਹੜੇ ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਦੇ ਵਿੱਚ ਐਡ ਆ ਜਿਹੜੇ ਉਹ ਕੀਤੇ ਗਏ ਸੀਗੇ। ਔਰ RSS ਦੀ ਗੱਲ ਕਰੀਏ ਤਾਂ RSS ਆ, ਇਹਦਾ ਗਠਨ 1925 ਦੇ ਵਿੱਚ ਹੋਇਆ ਸੀ ਔਰ ਇਹਨਾਂ ਦਾ ਇਹ ਏਜੰਡਾ ਸੀ ਕਿ 100 ਸਾਲ ਦੇ ਅੰਦਰ ਅੰਦਰ ਭਾਰਤ ਦੇ ਵਿੱਚ ਅਸੀਂ ਹਿੰਦੂ ਰਾਸ਼ਟਰ ਆ ਜਿਹੜਾ ਉਹ ਕਾਇਮ ਕਰਾਂਗੇ। ਇਸ ਕਰਕੇ 2025 ਚੱਲ ਰਿਹਾ ਹੈਗਾ ਤੇ BJP ਆਪਣੇ ਏਜੰਡੇ ਨੂੰ, ਜਿਹੜਾ ਭਾਰਤ ਵਿੱਚ ਹਿੰਦੂ ਰਾਸ਼ਟਰ, ਹਿੰਦੂਤਵ ਦਾ ਏਜੰਡੇ ਨੂੰ ਪੂਰਾ ਕਰਨਾ ਚਾਹੁੰਦੀ ਹੈ, ਜਿਹਦੇ ਕਰਕੇ ਉਹ ਇਸ ਤਰ੍ਹਾਂ ਦੇ ਲਗਾਤਾਰ ਬਿਆਨ ਆ ਜਿਹੜੇ ਉਹ ਦੇ ਰਹੇ ਹੈਗੇ ਆ। ਸੋ ਇਹਨਾਂ ਚੋਣਾਂ ਵੇਲੇ ਜਿਹੜੀਆਂ ਲੰਘ ਕੇ ਗਈਆਂ, ਇਹਨਾਂ ਦੇ ਵੱਖੋ ਵੱਖਰੇ ਨੇਤਾਵਾਂ ਦੇ ਬਿਆਨ ਸੀ ਕਿ ਇਸ ਵਾਰ ਭਾਰਤੀ ਸੰਵਿਧਾਨ ਨੂੰ ਬਦਲਣ ਦੇ ਲਈ ਸਾਨੂੰ 400 ਤੋਂ ਪਾਰ ਜਿਹੜੀਆਂ ਸੀਟਾਂ ਉਹ ਚਾਹੀਦੀਆਂ ਹੈਗੀਆਂ, ਜਿਹਦੇ ਕਰਕੇ ਅਸੀਂ ਭਾਰਤੀ ਸੰਵਿਧਾਨ ਆ ਜਿਹੜਾ ਉਹ ਬਦਲ ਦਿਆਂਗੇ। ਹੁਣ ਜੇ ਗੱਲ ਕਰੀਏ, ਜੇ 1976 ਦੀ 42ਵੀਂ ਸੋਧ ਦੇ ਦੌਰਾਨ congress ਨੇ ਇਹ ਦੋ ਸ਼ਬਦ ਆ ਜਿਹੜੇ ਉਹ ਜੇ ਐਡ ਕਰ ਦਿੱਤੇ ਸੀ ਭਾਰਤੀ ਸੰਵਿਧਾਨ ਦੇ ਵਿੱਚ, ਤਾਂ BJP ਵੀ ਵੱਖੋ ਵੱਖਰੇ ਢੰਗਾਂ ਦੇ ਨਾਲ ਭਾਰਤੀ ਸੰਵਿਧਾਨ ਨੂੰ ਲਗਾਤਾਰ ਬਦਲ ਰਹੀ ਹੈਗੀ। ਜਿਹੜੇ ਜ਼ਿਲ੍ਹਿਆਂ ਦੇ ਨਾਵਾਂ ਨੂੰ ਜਿਹੜੇ ਲੱਗਦੇ ਹੈਗੇ ਕਿ ਜਿਨ੍ਹਾਂ ਵਿੱਚੋਂ ਮੁਸਲਿਮ ਦੀ ਜਿਹੜੀ ਝਲਕ ਪੈਂਦੀ ਹੈ, ਇਸਲਾਮਿਕ ਝਲਕ ਪੈਂਦੀ ਹੈਗੀ ਆ, ਉਹਨਾਂ ਨੂੰ ਹਿੰਦੂਤਵ ਦੀ ਜਿਹੜੀ ਉਹ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹ ਅਸੀਂ ਅੱਗੇ ਚੱਲ ਕੇ ਜਿਹੜੀ ਇਹਦੇ ਤੇ ਗੱਲ ਆ ਕਰਾਂਗੇ। ਜੇ ਭਾਰਤੀ ਸੰਵਿਧਾਨ ਦੀ ਗੱਲ ਕਰੀਏ ਤਾਂ ਇੰਡੀਅਨ ਪੈਨਲ ਕੋਡ 1860 ਨੂੰ ਬਦਲ ਕੇ ਜਿਹੜਾ ਭਾਰਤੀ ਨਿਆਂ ਸੰਹਿਤਾ 2023 ਲੈ ਕੇ ਆਂਦਾ, ਇਹ ਵੀ ਇੱਕ ਤਰੀਕੇ ਦੇ ਨਾਲ ਭਾਰਤੀ ਸੰਵਿਧਾਨ ਤੇ ਹਮਲਾ ਕੀਤਾ ਗਿਆ, ਉਹਨੂੰ ਬਦਲਿਆ ਗਿਆ। ਜੇ ਗੱਲ ਕਰੀਏ ਧਾਰਾ 335 ਏ, 335 ਏ, 370 ਨੂੰ ਜਿਹੜਾ ਉਹ ਉੱਥੋਂ ਹਟਾ ਦਿੱਤਾ ਗਿਆ ਕਸ਼ਮੀਰ ਦੇ ਵਿੱਚੋਂ, ਜਿਹੜੀ ਕਸ਼ਮੀਰ ਦੇ ਲੋਕਾਂ ਨੂੰ ਰੈਫਰੈਂਡਮ ਦਾ ਅਧਿਕਾਰ ਦਿੰਦੀ ਸੀ, ਉਹਨਾਂ ਨੂੰ ਰਾਏਸ਼ੁਮਾਰੀ ਦਾ ਅਧਿਕਾਰ ਦਿੰਦੀ ਸੀ, ਤਾਂ ਉਸ ਧਾਰਾ 35 ਏ 370 ਨੂੰ ਹਟਾਇਆ ਗਿਆ। ਇਹ ਵੀ ਇੱਕ ਤਰੀਕੇ ਦੇ ਨਾਲ ਭਾਰਤੀ ਸੰਵਿਧਾਨ ਤੇ ਹਮਲਾ ਕੀਤਾ ਗਿਆ, ਉਹਦੇ ਵਿੱਚ ਤਬਦੀਲੀਆਂ ਕੀਤੀਆਂ ਗਈਆਂ। ਹੋਰ ਵੱਖੋ ਵੱਖਰੇ ਢੰਗਾਂ ਦੇ ਨਾਲ BJP ਜਿਹੜੀ ਉਹ ਭਾਰਤੀ ਸੰਵਿਧਾਨ ਤੇ ਲਗਾਤਾਰ ਹਮਲੇ ਆ ਜਿਹੜੀ ਉਹ ਕਰਦੀ ਆ ਰਹੀ ਹੈਗੀ। ਹੁਣ ਗੱਲ ਇੱਥੇ ਕਰਨੀ ਚਾਹਾਂਗੇ ਜਿਹੜੇ ਦੋ ਸ਼ਬਦਾਂ ਦੀ ਗੱਲ ਹੋਈ ਹੈਗੀ, ਜਿਵੇਂ ਸਮਾਜਵਾਦ ਦੀ ਗੱਲ ਹੋਈ, ਧਰਮ ਨਿਰਪੱਖਤਾ ਦੀ ਗੱਲ ਹੋਈ। ਬਹੁਤ ਸਾਰੇ ਮਿੱਤਰ ਆ, ਸਰੋਤੇ ਆ, ਪੜ੍ਹੇ ਲਿਖੇ ਹੈਗੇ ਆ, ਜਿਨ੍ਹਾਂ ਨੂੰ ਇਹਨਾਂ ਦੋਨਾਂ ਸ਼ਬਦਾਂ ਦੇ ਅਰਥਾਂ ਦਾ ਪਤਾ ਹੋਊਗਾ, ਪਰ ਕੁਝ ਸਰੋਤੇ ਇਦਾਂ ਦੇ ਹੈਗੇ ਆ ਜਿਨ੍ਹਾਂ ਨੂੰ ਇਹਨਾਂ ਦੋਨਾਂ ਸ਼ਬਦਾਂ ਦੇ ਅਰਥਾਂ ਦਾ ਨਹੀਂ ਪਤਾ ਹੋਊਗਾ। ਸੋ ਉਹਨਾਂ ਦੇ ਲਈ ਅਸੀਂ ਇਹਨਾਂ ਦੋਨਾਂ ਸ਼ਬਦਾਂ ਦੇ ਅਰਥਾਂ ਤੇ ਗੱਲ ਆ ਜਿਹੜੀ ਉਹ ਕਰਨੀ ਚਾਹੁੰਦੇ ਹੈਗੇ। ਪਹਿਲਾਂ ਗੱਲ ਕਰਾਂਗੇ ਧਰਮ ਨਿਰਪੱਖਤਾ, ਕਿ ਧਰਮ ਨਿਰਪੱਖਤਾ ਹੈ ਕੀ ਆ। ਧਰਮ ਨਿਰਪੱਖਤਾ ਤੋਂ ਮਤਲਬ ਹੈਗਾ ਕਿ ਜਿਹੜਾ ਰਾਜ ਆ, ਸਰਕਾਰ ਆ, ਕਿ ਜਿਹੜੇ ਭਾਰਤ ਦੇ ਵਿੱਚ ਜਿੰਨੇ ਵੀ ਧਰਮ ਆ, ਰਾਜ ਆ ਜਿਹੜਾ ਉਹਨਾਂ ਧਰਮਾਂ ਦੇ ਵਿੱਚ ਦਖਲ ਨਹੀਂ ਦੇਊਗਾ, ਸਰਕਾਰ ਉਹਨਾਂ ਧਰਮਾਂ ਦੇ ਵਿੱਚ ਦਖਲ ਨਹੀਂ ਦੇਊਗੀ। ਸਾਰੇ ਲੋਕਾਂ ਨੂੰ ਵੱਖੋ ਵੱਖਰੇ ਤਰੀਕੇ ਦੇ ਨਾਲ ਆਪੋ ਆਪਣੇ ਧਰਮ ਆ ਜਿਹੜੇ ਉਹ ਅਪਣਾਉਣ ਦਾ ਪੂਰੀ ਇਜਾਜ਼ਤ ਆ। ਆਪੋ ਆਪਣੇ ਢੰਗ ਦੇ ਨਾਲ ਉਹਨਾਂ ਦੀ ਮਨੌਤ ਕਰ ਸਕਦੇ ਆ, ਮੰਨ ਸਕਦੇ ਆ, ਧਰਮਾਂ ਦਾ ਪ੍ਰਚਾਰ ਕਰ ਸਕਦੇ ਆ। ਦੇਸ਼ ਦੇ ਕਿਸੇ ਵੀ ਹਿੱਸੇ ਦੇ ਵਿੱਚ ਜਾ ਕੇ ਆਪਣੇ ਧਰਮ ਨੂੰ ਮੰਨ ਸਕਦੇ, ਉੱਥੇ ਜਾ ਕੇ ਉਹਦਾ ਪ੍ਰਚਾਰ ਕਰ ਸਕਦੇ ਆ, ਪਰ ਸਰਕਾਰ ਜਾਂ ਰਾਜ ਉਹਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦੀ ਇੰਟਰਫੇਅਰ ਆ ਜਿਹੜੀ ਉਹ ਨਹੀਂ ਕਰੂਗਾ। ਸੋ ਦੂਜੀ ਗੱਲ ਸਮਾਜਵਾਦ ਦੀ। ਸਮਾਜਵਾਦ ਸ਼ਬਦ ਆ ਜਿਹੜਾ ਉਹ ਜਰਮਨ ਦੇ ਬਹੁਤ ਵੱਡੇ ਦਾਰਸ਼ਨਿਕ ਹੋਏ ਆ Karl Marx, ਜਿਨ੍ਹਾਂ ਨੇ ਇਸ ਸ਼ਬਦ ਨੂੰ ਦਿੱਤਾ, ਇਸ ਸ਼ਬਦ ਨੂੰ ਪੈਦਾ ਕੀਤਾ। ਸੋ ਉਹਨਾਂ ਦੀ ਇਹ ਸ਼ਬਦ ਆ ਜਿਹੜਾ ਉਹਨਾਂ ਦੀ ਇਹ ਦੇਣ ਹੈਗੀ ਆ। ਸੋ ਸਮਾਜਵਾਦ ਤੋਂ ਭਾਵ ਕਿ ਜਿਹੜਾ ਇੱਥੇ ਸਾਡੇ ਸਮਾਜ ਦੇ ਵਿੱਚ ਲੋਕਾਂ ਨੂੰ ਆਰਥਿਕ ਤੌਰ ਤੇ ਆਜ਼ਾਦੀ ਆ, ਸਮਾਜਿਕ ਤੌਰ ਤੇ ਆਜ਼ਾਦੀ ਆ ਤੇ ਰਾਜਨੀਤਿਕ ਤੌਰ ਤੇ ਆਜ਼ਾਦੀ ਆ। ਹੁਣ ਜੇ ਗੱਲ ਕਰੀਏ ਆਰਥਿਕ ਤੌਰ ਤੇ ਕਿਵੇਂ ਆਜ਼ਾਦੀ ਆ, ਤਾਂ ਇੱਥੇ ਕੋਈ ਵੀ ਅਮੀਰ ਨਹੀਂ ਹੋ ਸਕਦਾ ਤੇ ਕੋਈ ਵੀ ਗਰੀਬ ਨਹੀਂ ਹੋ ਸਕਦਾ। ਕਹਿਣ ਤੋਂ ਭਾਵ ਆ ਕਿ ਕੋਈ ਇੰਨਾ ਅਮੀਰ ਨਾ ਹੋਵੇ ਕਿ ਉਹ ਕਿਸੇ ਨੂੰ ਖਰੀਦ ਸਕੇ ਤੇ ਕੋਈ ਇੰਨਾ ਗਰੀਬ ਨਾ ਹੋਵੇ ਕਿ ਉਹ ਵਿਕ ਸਕੇ। ਜਿਵੇਂ ਸਾਡੇ ਸਮਾਜ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਇੱਥੋਂ ਤੱਕ ਕਿ ਐਡੀ ਵੱਡੀ ਪੱਧਰ ਤੇ ਲੋਕ ਅਮੀਰ ਬੈਠੇ ਆ, ਧਨ ਦੌਲਤ ਦੇ ਭੰਡਾਰ ਲੱਗੇ ਹੋਏ ਆ ਕਿ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਉਹਨਾਂ ਕੋਲੇ ਕਿੰਨੀ ਕੁ ਧਨ ਦੌਲਤ ਹੈਗੀ ਆ। ਤੇ ਦੂਜੇ ਪਾਸੇ ਉਹ ਲੋਕ ਕਾਗਜ਼ ਚੁਗਣ ਦੇ ਲਈ, ਉਹ ਗਰੀਬ ਲੋਕ ਕੀੜੇ ਮਕੌੜਿਆਂ ਦੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹੋਏ ਪਏ ਆ, ਕਾਗਜ਼ ਚੁਗਣ ਦੇ ਲਈ ਮਜਬੂਰ ਆ। ਇਹ ਆਰਥਿਕ ਪਾੜਾ ਹੈ, ਆਰਥਿਕ ਤੌਰ ਤੇ ਨਾ ਬਰਾਬਰੀ ਹੈਗੀ। ਦੂਜੀ ਗੱਲ, ਰਾਜਨੀਤਿਕ ਤੌਰ ਤੇ ਜਿਹੜੀ ਬਰਾਬਰਤਾ ਦੀ ਗੱਲ ਕੀਤੀ ਗਈ ਸਮਾਜਵਾਦ ਦੇ ਵਿੱਚ, ਰਾਜਨੀਤਿਕ ਤੌਰ ਤੇ ਬਰਾਬਰਤਾ ਕਿਵੇਂ ਹੋ ਸਕਦੀ ਆ? ਜਿਵੇਂ ਸਾਡੇ ਸਮਾਜ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਇੱਕ ਬੰਦਾ ਇਲੈਕਸ਼ਨ ਲੜਦਾ ਤਾਂ ਇਲੈਕਸ਼ਨ ਲੜਨ ਦੇ ਲਈ ਉਹਨੂੰ ਬਹੁਤ ਸਾਰੇ ਪੈਸਿਆਂ ਦੀ ਲੋੜ ਪਊਗੀ। ਹੁਣ ਜੇ ਇੱਕ ਆਮ ਬੰਦੇ ਨੇ, ਇੱਕ ਗਰੀਬ ਜਿਹੇ ਬੰਦੇ ਨੇ ਚੋਣ ਲੜਨੀ ਹੋਵੇ, ਇਲੈਕਸ਼ਨ ਲੜਨਾ ਹੋਵੇ, ਤਾਂ ਉਹਨੂੰ ਬਹੁਤ ਸਾਰੇ ਪੈਸਿਆਂ ਦੀ ਲੋੜ ਹੋਊਗੀ। ਪਰ ਜੇ ਉਹਦੇ ਕੋਲੇ ਪੈਸੇ ਨਹੀਂ ਹੈਗੇ, ਧਨ ਦੌਲਤ ਨਹੀਂ ਹੈਗੀ, ਤਾਂ ਉਹ ਚੋਣ ਆ ਜਿਹੜੀ ਉਹ ਨਹੀਂ ਲੜ ਸਕੂਗਾ। ਦੂਸਰਾ ਕਿ ਇੱਥੇ ਜਿਵੇਂ ਵੱਖੋ ਵੱਖਰੀਆਂ ਪਾਰਟੀਆਂ ਆਉਂਦੀਆਂ, ਚੋਣਾਂ ਲੜਦੀਆਂ ਤੇ ਸੱਤਾ 'ਚ ਆਉਣ ਤੋਂ ਪਹਿਲਾਂ ਵੱਖੋ ਵੱਖਰੇ ਢੰਗ ਦੇ ਨਾਲ ਉਹ ਵਾਅਦੇ ਕਰਦੀਆਂ, ਲਾਲਚ ਦਿੰਦੀਆਂ, ਤੇ ਜਦੋਂ ਉਹ ਸੱਤਾ ਵਿੱਚ ਆ ਜਾਂਦੀਆਂ ਤਾਂ ਉਹ ਆਪਣੇ ਵਾਅਦਿਆਂ ਤੋਂ ਮੁੱਕਰ ਜਾਂਦੀਆਂ ਜਾਂ ਉਹ ਆਪਣੇ ਵਾਅਦੇ ਜਿਹੜੇ ਉਹ ਪੂਰੇ ਨਹੀਂ ਕਰਦੀਆਂ। ਤੇ ਜਦੋਂ ਲੋਕ ਆਪਣੇ ਹੱਕ ਮੰਗਦੇ, ਉਹ ਵਾਅਦੇ ਪੂਰੇ ਕਰਨ ਦੀ ਗੱਲ ਕਰਦੇ ਆ, ਤਾਂ ਲੋਕਾਂ ਤੇ ਡਾਂਗ ਵਰਾਈ ਜਾਂਦੀ ਆ। ਇਸ ਤਰੀਕੇ ਦੇ ਨਾਲ ਜਦੋਂ ਇਹ ਪਾਰਟੀਆਂ ਸੱਤਾ ਵਿੱਚ ਨਹੀਂ ਹੁੰਦੀਆਂ ਤਾਂ ਉਦੋਂ ਵੱਖੋ ਵੱਖਰੇ ਜਿਹੜੇ ਉਹ ਵਾਅਦੇ ਕਰਦੀਆਂ, ਤੇ ਜਦੋਂ ਸੱਤਾ ਵਿੱਚ ਜਾ ਵੜਦੇ ਆ, ਸਰਕਾਰ ਬਣ ਜਾਂਦੇ, ਸੱਤਾ ਵਿੱਚ ਆ ਜਾਂਦੇ ਆ, ਤੇ ਉਹ ਜਦੋਂ ਆਪਣੇ ਵਾਅਦੇ ਪੂਰੇ ਨਹੀਂ ਕਰਦੇ ਹੈਗੇ ਤਾਂ ਲੋਕਾਂ ਦੇ ਕੋਲੇ ਉਹਨਾਂ ਨੂੰ ਸੱਤਾ ਤੋਂ, ਉਸ ਪਾਰਟੀ ਨੂੰ ਸੱਤਾ ਤੋਂ ਲਾਹੁਣ ਦਾ ਅਧਿਕਾਰ ਆ ਜਿਹੜਾ ਉਹ ਹੋਣਾ ਚਾਹੀਦਾ, ਜਿਹੜਾ ਕਿ ਹੈ ਨਹੀਂਗਾ। ਇਹ ਜਿਹੜੀ ਰਾਜਨੀਤਿਕ ਤੌਰ ਤੇ ਗੈਰ ਬਰਾਬਰੀ ਆ। ਅਗਲੀ ਗੱਲ ਕਿ ਜਿਹੜੇ ਨੁਮਾਇੰਦਿਆਂ ਨੂੰ ਅਸੀਂ ਚੁਣ ਕੇ ਭੇਜਦੇ ਹਾਂ ਆਮ ਲੋਕ ਪਾਰਲੀਮੈਂਟ ਦੇ ਵਿੱਚ, ਵਿਧਾਨ ਸਭਾ ਦੇ ਵਿੱਚ, ਤਾਂ ਉਹਨਾਂ ਨੁਮਾਇੰਦਿਆਂ ਨੂੰ ਅਸੀਂ ਜਿਹੜਾ 5 ਸਾਲਾਂ ਦੇ ਬਾਅਦ ਮਿਲਦੇ ਹਾਂ। ਇੱਕ ਵਾਰੀ ਉਹਨਾਂ ਨੂੰ ਚੁਣ ਕੇ ਭੇਜਤਾ, ਉਸ ਤੋਂ ਬਾਅਦ ਉਹ ਸਾਨੂੰ ਮੂੰਹ ਨਹੀਂ ਦਿਖਾਉਂਦੇ ਹੈਗੇ। ਤਾਂ ਜਿਨ੍ਹਾਂ ਲੋਕਾਂ ਨੂੰ ਅਸੀਂ ਰੋਜ਼ਾਨਾ ਹੀ ਮਿਲਣਾ ਹੁੰਦਾ, ਜਿਵੇਂ ਡੀਸੀ, ਤਹਿਸੀਲਦਾਰ, ਪਟਵਾਰੀ ਜਾਂ ਹੋਰ ਵੱਖੋ ਵੱਖਰੇ ਅਧਿਕਾਰੀ, ਜਿਨ੍ਹਾਂ ਨਾਲ ਸਾਡਾ ਰੋਜ਼ ਦਾ ਵਾਹ ਵਾਸਤਾ ਹੁੰਦਾ, ਉਹਨਾਂ ਨੂੰ ਜਿਹੜਾ ਉੱਪਰੋਂ ਚੁਣ ਕੇ ਭੇਜਿਆ ਜਾਂਦਾ। ਇਸ ਕਰਕੇ ਜਿਨ੍ਹਾਂ ਨਾਲ ਰੋਜ਼ ਦਾ ਵਾਹ ਵਾਸਤਾ ਪੈਂਦਾ, ਉਹਨਾਂ ਨੂੰ ਵੀ ਚੁਣਨ ਦਾ ਅਧਿਕਾਰ ਆਮ ਲੋਕਾਂ ਨੂੰ ਹੋਣਾ ਚਾਹੀਦਾ। ਇਸ ਕਰਕੇ ਇਹ ਹੈ ਜਿਹੜੀ ਰਾਜਨੀਤਿਕ ਤੌਰ ਤੇ ਗੈਰ ਬਰਾਬਰੀ ਹੈਗੀ।
ਅਗਲੀ ਗੱਲ ਸਮਾਜਿਕ ਤੌਰ ਤੇ ਬਰਾਬਰੀ ਦੀ ਗੱਲ ਆ ਜਿਹੜੀ ਉਹ ਸਮਾਜਵਾਦ ਦੇ ਵਿੱਚ ਕੀਤੀ ਗਈ ਹੈਗੀ। ਸਮਾਜਿਕ ਤੌਰ ਤੇ ਬਰਾਬਰੀ ਕਿਵੇਂ ਹੋ ਸਕਦੀ ਹੈ? ਸਮਾਜਿਕ ਤੌਰ ਤੇ ਬਰਾਬਰੀ ਇਸ ਤਰੀਕੇ ਨਾਲ ਹੋ ਸਕਦੀ ਹੈ ਕਿ ਇੱਥੇ ਸਾਰੇ ਧਰਮਾਂ ਦੇ ਲੋਕ ਜਿਹੜੇ ਉਹ ਰਲ ਮਿਲ ਕੇ ਰਹਿਣ, ਕਿਸੇ ਨਾਲ ਧਾਰਮਿਕ ਤੌਰ ਤੇ, ਮਜ਼ਹਬ ਦੇ ਤੌਰ ਤੇ, ਜਾਤ ਪਾਤ ਦੇ ਤੌਰ ਤੇ ਦੇ ਨਾਂ ਤੇ ਜਿਹੜੀ ਉਹ ਵਿਤਕਰਾ ਜਿਹੜਾ ਨਾ ਕੀਤਾ ਜਾਵੇ, ਨਸਲ ਦੇ ਨਾਂ ਤੇ ਵਿਤਕਰਾ ਜਿਹੜਾ ਉਹ ਨਾ ਹੋਵੇ। ਪਰ ਜੇ ਦੇਖਿਆ ਜਾਵੇ ਤਾਂ ਅਸੀਂ ਇੱਥੇ ਵੱਖ-ਵੱਖ ਸਮਿਆਂ ਤੇ ਜਿਹੜੀ ਉਹ ਧਰਮਾਂ ਦੇ ਨਾਂ ਤੇ ਕਤਲੇਆਮ ਹੰਢਾਏ ਆ, ਭਾਵੇਂ ਉਹ 84 ਦਾ ਸਮਾਂ ਹੋਵੇ ਜਾਂ ਫਿਰ 2002 ਦੇ ਵਿੱਚ ਗੁਜਰਾਤ ਦੇ ਵਿੱਚ ਜਿਹੜਾ ਮੁਸਲਮਾਨਾਂ ਦਾ ਕਤਲੇਆਮ ਹੋਇਆ ਉਹ ਹੋਵੇ। ਪਿਛਲੇ ਸਮੇਂ ਦੇ ਦੌਰਾਨ ਮਣੀਪੁਰ ਦੇ ਵਿੱਚ ਕੀ ਕੁਛ ਹੋਇਆ ਅਸੀਂ ਸਾਰੇ ਭਲੀ ਭਾਂਤੀ ਜਾਣਦੇ ਆ ਤੇ ਲਗਾਤਾਰ ਜਿਹੜਾ ਉਹ ਧਰਮਾਂ ਦੇ ਨਾਂ ਤੇ ਸਾਡੇ ਸਮਾਜ ਦੇ ਵਿੱਚ ਕਤਲੇਆਮ ਆ ਜਿਹੜਾ ਉਹ ਚੱਲ ਰਿਹਾ ਹੈਗਾ। ਹੁਣ ਜੇ ਇੱਥੇ ਮੈਂ ਇੱਕ ਗੱਲ ਜਿਹੜੀ ਹੋਰ ਕਰਨੀ ਚਾਹੁੰਦਾ, ਜਿਵੇਂ Babri masjid ਦੀ ਗੱਲ ਕਰਾਂ, 1528 ਦੇ ਵਿੱਚ ਮੀਰ ਬਾਕੀ ਨਾਂ ਦਾ ਜਿਹੜਾ ਸੈਨਾਪਤੀ ਸੀ Babar ਦਾ, ਉਹਨੇ Babri masjid ਆ ਜਿਹੜੀ ਉਹ ਬਣਵਾਈ ਸੀਗੀ। ਤਾਂ 6 ਦਸੰਬਰ 1992 ਦੇ ਵਿੱਚ ਇੱਕ ਜਨਤਾ ਦੇ ਹਜੂਮ ਨੇ, ਬਹੁਤ ਵੱਡੇ ਹਜੂਮ ਨੇ ਇਸ Babri masjid ਨੂੰ ਢਾਹ ਦਿੱਤਾ ਸੀਗਾ, ਜਿਹੜੀ ਕਿ ਯੂਪੀ ਦੇ Faizabad ਦੇ ਵਿੱਚ ਪੈਂਦੀ ਹੈਗੀ ਆ। ਤਾਂ ਉਸ ਤੋਂ ਬਾਅਦ 2019 ਦੇ ਵਿੱਚ ਸੁਪਰੀਮ ਕੋਰਟ ਨੇ ਇਹ ਗੱਲ ਆਖੀ ਕਿ ਇੱਥੋਂ ਜਿਹੜੀ Babri masjid ਢਾਈ ਗਈ ਆ, ਇੱਥੇ ਜਿਹੜਾ Ram mandir ਬਣਾਉਣ ਦੀ ਜਿਹੜੀ ਇਜਾਜ਼ਤ ਆ ਉਹ ਸੁਪਰੀਮ ਕੋਰਟ ਨੇ ਉੱਥੇ ਦਿੱਤੀ ਔਰ ਉਹਦਾ Faizabad ਦਾ ਨਾਂ ਬਦਲ ਕੇ ਜਿਹੜਾ ਉਹ Ayodhya ਰੱਖ ਦਿੱਤਾ ਗਿਆ ਤੇ ਜਿਹੜਾ ਇਲਾਹਾਬਾਦ ਦਾ ਨਾਂ ਬਦਲ ਕੇ ਪ੍ਰਯਾਗਰਾਜ ਆ ਜਿਹੜਾ ਉਹ ਰੱਖ ਦਿੱਤਾ ਗਿਆ, ਜਿਹਦੀ ਗੱਲ ਅਸੀਂ ਪਿੱਛੇ ਕੀਤੀ, ਉਹ ਗੱਲ ਆ ਜਿਹੜੀ ਹੁਣ ਅਸੀਂ ਇੱਥੇ ਕਰ ਰਹੇ ਹੈਗੇ। ਇਸ ਤਰੀਕੇ ਦੇ ਨਾਲ ਜ਼ਿਲ੍ਹਿਆਂ ਦੇ ਨਾਮ ਆ ਜਿਹੜੇ ਉਹ ਜਿਨ੍ਹਾਂ ਵਿੱਚੋਂ ਇਸਲਾਮਿਕ ਧਰਮ ਦੀ ਜਿਹੜੀ ਉਹ ਝਲਕ ਪੈਂਦੀ ਆ, ਉਹਨਾਂ ਨੂੰ ਬਦਲ ਕੇ ਹਿੰਦੂਤਵ ਦਾ ਜਿਹੜਾ ਉਹ ਨਾਮ ਆ ਦਿੱਤਾ ਜਾ ਰਿਹਾ ਹੈਗਾ BJP RSS ਦੇ ਵੱਲੋਂ। ਸੋ ਇਸ ਤਰੀਕੇ ਦੇ ਨਾਲ ਸਾਡੇ ਸਮਾਜ ਦੇ ਵਿੱਚ ਸਮਾਜਿਕ ਗੈਰ ਬਰਾਬਰੀ ਵੀ ਜਿਹੜੀ ਉਹ ਪੂਰੀ ਤਰ੍ਹਾਂ ਕਾਬਜ਼ ਹੈਗੀ ਹੈ। ਇਸ ਤਰੀਕੇ ਦੇ ਨਾਲ ਸਮਾਜਵਾਦ ਕਿਤੇ ਵੀ ਜਿਹੜਾ ਉਹ ਨਜ਼ਰ ਨਹੀਂ ਆਉਂਦਾ ਹੈਗਾ। ਸਿਰਫ ਸੰਵਿਧਾਨ ਦੇ ਵਿੱਚ ਪ੍ਰਸਤਾਵਨਾ ਦੇ ਵਿੱਚ ਦਰਜ ਜ਼ਰੂਰ ਹੈਗਾ ਸਮਾਜਵਾਦ ਸ਼ਬਦ, ਪਰ ਇੱਥੇ ਸਮਾਜਿਕ ਆ ਜਿਹੜੀ ਉਹ ਸਮਾਜਵਾਦ ਆ ਜਿਹੜਾ ਉਹ ਲਾਗੂ ਰੂਪ ਦੇ ਵਿੱਚ ਨਹੀਂ ਹੈਗਾ ਗਾ। ਸੋ ਇੰਨੀ ਕੁ ਗੱਲ ਆ ਜਿਹੜੀ ਉਹ ਸਾਡੇ ਵੱਲੋਂ ਇੱਥੇ ਕੀਤੀ ਗਈ ਆ। ਉਮੀਦ ਕਰਦੇ ਆ ਕਿ ਤੁਸੀਂ ਸਾਰੇ ਇਸ ਗੱਲਬਾਤ ਤੋਂ ਸੰਤੁਸ਼ਟ ਹੋਵੋਗੇ। ਜੇ ਸਾਡੀ ਗੱਲਬਾਤ, ਸਾਡੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਆ ਜਿਹੜਾ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜਿਹੜੀ ਉਹ ਜ਼ਰੂਰ ਦਿਓ ਜੇ ਕਿ ਗੱਲਬਾਤ ਕਿੱਦਾਂ ਦੀ ਲੱਗੀ ਤੇ ਲਾਈਕ ਵੀਡੀਓ ਨੂੰ ਜ਼ਰੂਰ ਕਰ ਦਿਓ ਜੀ। ਸੋ ਬਹੁਤ ਬਹੁਤ ਧੰਨਵਾਦ।